15ਵੀਂ ਮੌਤ ਹੋ ਗਈ ਹੈ ਜਿਸ ਤਰ੍ਹਾਂ ਦੀ ਬਿਲਕੁਲ ਇਨਫਰਮੇਸ਼ਨ ਹੈ 14 ਪਹਿਲਾਂ ਲੋਕਾਂ ਨੂੰ ਬੁਲਾ ਚੁੱਕੇ ਹੈ 13 ਨੂੰ ਲੋਕਾਂ ਨੂੰ ਔਰ 15 ਮਾ ਅੱਜ ਜਿਹੜਾ ਵਿਅਕਤੀ ਜਿਹੜਾ ਇੱਥੋਂ 16 ਹੋਗੇ 16 ਹੋਗੇ ਜਿਹਨੇ ਦੱਸਿਆ ਜਾਵੇ ਜਿਹੜਾ ਇੱਕ ਵਿਅਕਤੀ ਸੀ ਉਹ ਵਿਚਾਰਾ ਇੱਥੋਂ ਉੱਠ ਕੇ ਬਾਹਰ ਜਿਹੜੀ ਮੈਨੂੰ ਉਸ ਪੂਰੇ ਭਰਾ ਨੂੰ ਮਿਲਿਆ ਤਾਂ ਨਹੀਂ ਪਤਾ ਲੱਗਿਆ ਕਿ ਕੋਈ ਨਾ ਮੇਰੀ ਚਾਜ ਨਾਲ ਕੋਈ ਪੁੱਛਗਿੱਛ ਨਹੀਂ ਹੋ ਰਹੀ ਸੀ ਇਹ ਤਾਂ ਇਹ ਨੂੰ ਨਹੀਂ ਪਤਾ ਹੋਣੀ ਸੀ ਕਿ ਨਹੀਂ ਹੋਣੀ ਸੀ لیکن ਇਹ ਥੋ ਚਲਾ ਗਿਆ ਤੋਂ ਰਸਤੇ ਵਿੱਚ ਉੜ ਗਿਆ ਜਾਨੀ ਕਿ 16 ਮੋਤਾਂ ਹੋ ਗਈਆਂ ਤੇ ਸਰਕਾਰ ਬਿਲਕੁਲ ਸੁੱਤੀ ਪਈ ਹੈ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕੱਲ ਮਠਿੱਡਾ ਵਿਖੇ ਸਨ ਲੇਕਿਨ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਚਿੰਤਾ ਨਹੀਂ ਹੈ ਵੀ ਸੰਗਰੂਰ ਜ਼ਿਲ੍ਹੇ ਦੇ ਵਿੱਚ 15 ਮੋਤਾਂ ਕੱਲ ਤੱਕ ਹੋ ਗਈਆਂ ਸਨ 16 ਮ ਅੱਜ ਮਰ ਗਈ ਪਰ ਇੱਕ ਵੀ ਬਿਆਨ ਨਾ ਤਾਂ ਜਿਹੜੇ ਪੰਜ ਮੰਤਰੀ ਸਹਿਬਾਨ ਨੇ ਜਿਨ੍ਹਾਂ ਦੇ ਮੂੰਹ ਤੇ ਬਿਲਕੁਲ ਟੇਪ ਲਾਈ ਵੀ ਹੈ ਉਹ ਬੋਲੇ ਹਜੇ ਤੱਕ ਨਾਇਰ ਬਾਰੇ ਦੱਸਿਆ ਗਿਆ ਕਿ ਜੈਵਿਲੀ ਸ਼ਰਾਬ ਸੀ ਕੀ ਸੀ ਕਿਉਂ ਮੌਤ ਹੋਈ ਹੈ ਦਾਰੂ ਆਈ ਕਿੱਥੋਂ ਕਿੱਥੋਂ ਦੀ ਦਾਰੂ ਸੀ ਤੇਰਾ ਜ਼ਿੰਮੇਦਾਰ ਕੌਣ ਹੈ ਮੈਂ ਇੱਧਰ ਉੱਧਰ ਦੀ ਗੱਲ ਨਾ ਕਰਕੇ ਮੈਂ ਇੱਕ ਹੀ ਸਵਾਲ ਪੁੱਛਣਾ ਚਾਹੁੰਦਾ ਕਿ ਹਜੇ ਤੱਕ ਪਰਵਾਰਾਂ ਕੋਲੇ ਇਹਨਾਂ ਪੰਜ ਮੰਤਰੀਆਂ ਨੂੰ ਜਾਂ ਮੁੱਖ ਮੰਤਰੀ ਨੂੰ ਆਉਣ ਦਾ ਸਮਾਂ ਨਹੀਂ ਲੱਗਿਆ। ਔਰ ਕੀ ਇੱਕ ਵਾਰੀ ਵੀ ਕੋਈ ਬਿਆਨ ਜਾਰੀ ਕਰ ਦੇ ਇਹ ਦੱਸਿਆ ਜਾ ਰਿਹਾ ਜਿਹੜਾ ਮੀਡੀਆ ਦੇ ਰਾਹੀਂ ਹਾਲਾਂਕਿ ਪਰਿਵਾਰ ਵਾਲੇ ਨੇ ਕਿਹਾ ਕਿ दारू ਇੱਥੇ ਹੀ ਸੀ ਪੰਜਾਬ ਦੀ ਸੀ। ਉਹਨਾਂ ਨੇ ਕਿਹਾ ਕਿਸੇ ਨੇ ਜਾਣ ਬੁੱਝ ਕੇ ਵੀ ਉਹ ਹਰਿਆਣੇ ਦੀ ਸੀ। ਹਰਿਆਣੇ ਦੀ ਸੀ ਪੰਜਾਬ ਦੀ ਸੀ। ਇਹਦੀ ਤਾਂ ਪੁਸ਼ਟੀ ਅਜੇ ਪਰਿਵਾਰ ਵਾਲੇ ਔਰ ਪਿੰਡ ਵਾਲੇ ਕਰ ਰਹੇ ਨੇ। ਪਰ ਲੇਕਿਨ ਆਕਸਾਈਜ਼ ਐਂਡ ਟੈਕਸੇਸ਼ਨ ਮਨਿਸਟਰ ਦੇ ਗਰੇਬ ਇਥੇ ਮਤਲਬ ਕਿ ਹਲਕੇ ਦੇ ਵਿੱਚ ਵੀਰਾ ਬੰਦਾ ਖਜ਼ਾਨਾ ਮੰਤਰੀ ਉਹਨਾਂ ਦੇ ਪਿੰਡ ਵਿੱਚ ਤੁਸੀਂ ਅੰਦਰ ਸੁਣ ਕੇ ਆਏ ਹੋ ਭੈਣ ਜੀ ਦੇ ਜੋ ਕਿਹਾ ਕਿ ਬਈ ਸ਼ਰਿਆਮ ਸਾਡਾ ਜੋ ਹੋਣਾ ਸੀ ਉਹ ਹੋ ਗਿਆ ਆ ਗਾਂ ਵਾਸੇ ਸਾਡੇ ਪਿੰਡ ਦੇ ਵਿੱਚ ਜਿਹੜੇ ਜਿਸ ਪ੍ਰਕਾਰ ਦਾਰੂ ਵਿਕਦੀ ਹੈ ਨਜਾਇਜ਼ ਦਾਰੂ ਉਹ ਬੰਦ ਕਰਵਾ ਦਿੱਤੀ ਜਾ ਸੋ ਮੈਂ ਸਮਝਦਾ ਕਿ ਬਹੁਤ ਹੀ ਮਾੜੀ ਘਟਨਾ ਵਾਪਰੀ ਹੈ ਇਹਦਾ ਮਤਲਬ ਜੇ ਸੰਗਰੂਰ ਦੇ ਵਿੱਚ ਨਕਲੀ दारू ਦਾ दा। ਜ਼ਹਿਰੀਲੀ दारू ਦਾ ਬੇਸਿਕਲੀ ਜ਼ਹਿਰੀਲੀ ਨਹੀਂ ਇਹ ਨਕਲੀ दारू ਹੈ ਜਿਹੜੀ ਮਾੜਾ ਘਰੇ ਬੰਦੀ ਹੈ ਜਾਂ ਇਧਰ ਉਧਰ ਲੋਕ ਸਮਗਲ ਕਰਦੇ ਆ ਤੇ ਫਿਰ ਉਹਨਾਂ ਦੇ ਟੈਗਿੰਗ ਲਾ ਕੇ ਵੇਚੀ ਜਾਂਦੀ ਹੈ ਇਹ ਤਾਂ ਹਜੇ 15 ਮਰੇ ਆ ਦੂਜੇ ਪਤਾ ਨਹੀਂ ਕਿੰਨੇ ਤਗੜੇ ਹੋਣਗੇ ਜਿਹੜੇ ਕੋਈ ਘਰਾਂ ਦੇ ਵਿੱਚ ਬੂਤਲਾ ਲਵਾਈ ਦਿੰਦਾ ਹੈ ਜਿਹੜੇ ਕੋਈ ਘਰਾਂ ਚ ਗੋਲੀਆਂ ਲਈ ਦਿੰਦੇ ਆ ਕਿਉਂਕਿ ਇੱਕ ਅੱਜ ਸੁਨਾਮ ਦੀ ਘਟਨਾ ਵੀ ਇੱਕ ਛੱਲੇ ਪਿੰਡ ਦੀ ਦਾ ਹੈ ਨਹੀਂ ਹੈ ਇਹਦਾ ਮਤਲਬ ਹੁਣ ਉਹ दारू ਕਿੱਥੇ ਕਿੱਥੇ ਪਈ ਹੈ ਕਿਸ ਪ੍ਰਕਾਰ ਦੀ ਹਜੇ ਤੱਕ ਨਾ ਤਾਂ ਕਿਸੇ ਨੇ ਕੋਈ ਸਰਚ ਕੀਤੀ ਹੈ ਨਾ ਇਹ ਸਰਕਾਰ ਨੇ ਦੱਸਿਆ ਵੀ ਇੰਨੀ दारू ਉਹ ਬਰਾਮਦ ਕਰ ਲਈ ਗਈ ਹੈ ਕੋਈ 12 ਬੋਤਲਾਂ ਤਾਂ ਬਣੀ ਹੀ ਨਹੀਂ ਹੋਣੀਆਂ ਸੋ ਮੇਰੇ ਕਹਿਣ ਦਾ ਮਤਲਬ ਇਹ ਵੀ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਲੋਕਾਂ ਦੀਆਂ ਮੌਤਾਂ ਹੋਣ ਪਰ ਮੈਂ ਇਹ ਵੀ ਦੱਸਣਾ ਚਾਹਣਾ ਮੈਨੂੰ ਯਾਦ ਹੈ ਇੱਕ ਵਾਰੀ 2-4 ਲੋਕਾਂ ਦੀ ਮੌਤ ਹੋ ਗਈ ਸੀ ਸਰਕਾਰ ਨੇ ਕੇਜਰੀਵਾਲ ਸਾਹਿਬ ਨੇ ਕਿਹਾ ਸੀਗਾ ਕਿ ਇਹ ਸੀਬੀਆਈ ਸੇ ਜਾਂਚ ਹੋਣੀ ਚਾਹੀਏ ਮੈਂ ਪਰਿਵਾਰਾਂ ਕੇ ਸਾਥ ਸਵਾਰ ਹਾਰਮੀ ਬੁੱਧੀ ਪੇ ਮੈਂ ਇਹ ਤਾਂ ਨਹੀਂ ਕਹਿੰਦਾ ਸੀਬੀਆਈ ਤੋਂ ਜਾਂਚ ਹੋਣੀ ਚਾਹੀਦੀ ਕਿਉਂਕਿ ਅੱਜ ਕੱਲ ਸਾਰੀਆਂ ਜਿਹੜੀਆਂ ਏਜੰਸੀਆਂ ਹੈ ਚਾਹੇ ਉਹ ਪੰਜਾਬ ਦੀਆਂ ਏਜੰਸੀਆਂ ਹੈ ਤੇ ਚਾਹੇ ਉਹ ਦੇਸ਼ ਦੀਆਂ ਏਜੰਸੀਆਂ ਹੈ ਉਹ ਲੋਕਤੰਤਰ ਨੂੰ ਮਾਰਨ ਲੱਗੀਆਂ ਹਿੰਗੀਆਂ ਲੇਕਿਨ ਇੰਨਾ ਬੰਦਿਆਂ ਦੀ ਹਜੇ ਤੱਕ ਕੋਈ ਬਾਤ ਪੁੱਛਣ ਨਹੀਂ ਆਇਆ ਮੈਂ ਸਿੱਧਾ ਸਿੱਧਾ ਮੁੱਖ ਮੰਤਰੀ ਪੰਜਾਬ ਨੂੰ ਔਰ ਜਿਹੜੇ ਖਜ਼ਾਨਾ ਮੰਤਰੀ ਨੂੰ ਇਸ ਗੱਲ ਦਾ ਜੁਮੇਵਾਰ ਠਹਿਰਾਉਣਾ ਇਹਨਾਂ ਮੌਤਾਂ ਦਾ ਹਜੇ ਤੱਕ ਇਹਨਾਂ ਦੇ ਪਰਿਵਾਰਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਉਹ ਦਰੂਆਈ ਕਿੱਥੋਂ ਤੇ ਕਿੱਥੋਂ ਪਈ ਹੈ ਉਹਨਾਂ ਨੇ ਕਮੇਟੀ ਦਾ ਗਠਨ ਕਰਤਾ ਇਹ ਸ਼ਰਮ ਹੋਣੀ ਚਾਹੀਦੀ ਹੈ ਬੜਿੰਗ ਸਾਹਿਬ ਮੌਤ ਹੋ ਗਈਆਂ ਬੰਦੇ ਦੀ ਸੜਕ ਤੇ ਘੱਟੋ ਘੱਟ 1.5-2 ਘੰਟੇ ਪਿਆ ਰਹਿੰਦਾ ਹੈ ਪ੍ਰਸ਼ਾਸਨ ਕੋਲੇ ਐਂਬੂਲੈਂਸ ਤੱਕ ਨਹੀਂ ਸੀ ਜਿਹੜੀ ਇੱਥੇ ਤੱਕ ਲੈ ਕੇ ਆ ਸਕਦੀ ਮਤਲਬ ਕਿ ਕਿੱਦਾਂ ਦੇ ਹਾਲਾਤ ਨੇ ਪਰ ਸੇਵਲ ਸਰਜਨ ਫੋਨ ਨਹੀਂ ਚੱਕਦਾ ਕਿਸੇ ਦੇਖੋ ਸਿਹਤ ਸਹੂਲਤਾਂ ਦੇ ਵਿੱਚ ਤਾਂ ਹੀ ਦਮੇ ਕਿਹਾ ਇਸ ਵਾਰੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮੈਂ ਕਿਹਾ ਤੁਸੀਂ 3 ਦਿਨ ਪਹਿਲਾਂ ਸੈਸ਼ਨ ਖਤਮ ਕਰਤਾ ਗਵਰਨਰ ਅੱਗੇ ਇਤਲਿੰਦਾ 1-2 ਦਿਨ ਦਾ ਬੋਲਣ ਦਾ ਮੌਕਾ ਉਹ ਵੀ 4 ਘੰਟੇ ਬਜਟ ਤੇ 3-4 ਘੰਟੇ ਸਾਨੂੰ ਹਜੇ ਇਹਨਾਂ ਮੁੱਦਿਆਂ ਤੇ ਚਰਚਾ ਕਰਨੀ ਸੀ ਪੰਜਾਬ ਦਾ ਜਿਹੜਾ ਸਿਹਤ ਇਨਫਰਾਸਟ੍ਰਕਚਰ ਹੈ ਤੁਸੀਂ ਜੇ ਗ੍ਰਹਿ ਜ਼ਿਲ੍ਹੇ ਦੇ ਵਿੱਚ ਇਹ ਹਾਲਾਤ ਹੈ ਗ੍ਰਹਿ ਜ਼ਿਲ੍ਹੇ ਦੇ ਵਿੱਚ ਇਹ ਹਾਲਾਤ ਹੈ ਕਿ ਟੈਂਪੂ ਤੇ ਪਾ ਕੇ ਤੁਸੀਂ ਲਾਸ਼ ਨੂੰ ਲੈ ਕੇ ਆਏ ਹੋ ਜਿਹੜਾ ਬੰਦਾ ਉੱਥੇ ਮਰਿਆ ਸੀ ਚੱਕ ਕੀ ਤੁਹਾਡੇ ਕੋਲ ਐਂਬੂਲੈਂਸ ਨਹੀਂ ਉੱਥੇ ਪਹੁੰਚੀ ਮੈਨੂੰ ਜੋ ਪਤਾ ਲੱਗਿਆ ਟੈਂਪੂ ਤੇ ਪਾਕੇ ਇੱਥੇ ਲਿਆਂਦੀ ਗਈ ਹੈ ਤੇ ਫਿਰ ਫਿਰ ਪੂਰੇ ਪੰਜਾਬ ਦੇ ਹਸਪਤਾਲਾਂ ਦਾ ਕੀ ਹਾਲਾਤ ਹੋਣਗੇ ਇਹ ਰੋਜ਼ਾਨਾ ਦਿਨ-ਬਦਨ ਸਰਕਾਰ ਦੀ ਪੋਲ ਖੁੱਲਦੀ ਜਾਂਦੀ ਹੈ ਪ੍ਰਧਾਨ ਜੀ ਪ੍ਰਸ਼ਾਸਨ ਨੇ ਇਨਕੁਆਇਰੀ ਬਿਠਾਈ ਆ ਇਸ ਤਰ੍ਹਾਂ ਦੇਖਦੇ ਹੋ ਜਿਹੜੀ ਇਹਨਾਂ ਦੀ ਇਨਕੁਆਇਰੀ ਆ ਉਹ ਇੱਥੇ ਦਾ ਢੇਲਾ ਵਿਸ਼ਵਾਸ ਨਹੀਂ ਆ ਇਨਕੁਆਇਰੀ ਕਰੀਓ ਇਹ ਇਨਕੁਆਇਰੀ ਇਸ ਕਰਕੇ ਬਿਠਾਦੀ ਲੋਕਾਂ ਦੀਆਂ ਅੱਖਾਂ ਠੰਡਾ ਕਰਨਾ ਸੀ ਉਹ ਲੋਕ ਧਰਨਾਕਾਰੀ ਬੈਠੇ ਉੱਥੇ ਜੋ ਉਹਨਾਂ ਦੀਆਂ ਮੰਗਾਂ ਹੈ ਪਿੰਡਾਲਿਆਂ ਦੀ ਮੰਗਾਂ ਕਮੇਟੀ ਵਾਲੇ ਤੁਹਾਨੂੰ ਦੱਸਣਗੇ ਜਿਹੜੇ ਸੇਵਾ 'ਚ ਲੱਗੇ ਹੋਏ ਆ ਉਦੋਂ ਦੇ ਸੋ ਉਹ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ ਜਿਹੜੀ ਇਹਨਾਂ ਨੇ ਆ ਕੋਈ ਬਣਾਈ ਐ ਇਨਕੁਆਰੀ ਵੀ ਕੋਈ ਕਮੇਟੀ ਬਣਾਈ ਐ ਉਹ ਮੈਨੂੰ ਲੱਗਦਾ ਫालतੂ ਫਜ਼ੂਲ ਹੈ ਇਹ ਕੋਈ ਜੁਡੀਸ਼ੀਅਲ ਇਨਕੁਆਰੀ ਹੋਣੀ ਚਾਹੀਦੀ ਐ ਮੁੱਖ ਮੰਤਰੀ ਸਾਹਿਬ ਇਹ ਆਰਡਰ ਕਰਨ ਸਾਡਾ ਜਿਹੜਾ ਚੀਫ ਸੈਕਟਰੀ ਆ ਆਰਡਰ ਕਰੇ ਕਿ ਕਿਸੇ ਜੁਡੀਸ਼ਰੀ ਦੇ ਕਿਸੇ ਜੱਜ ਦੇ ਥੱਲੇ ਇਹ ਇਨਕੁਆਇਰੀ ਹੋਣੀ ਚਾਹੀਦੀ ਹੈ ਘੱਟੋ ਘੱਟ ਸੈਸ਼ਨ ਲੈਵਲ ਦਾ ਜੱਜ ਹੋਣਾ ਚਾਹੀਦਾ ਜਿੱਥੇ ਇਨਕੁਆਇਰੀ ਹੋਵੇ ਤੇ ਪੜਤਾਲ ਹੋਵੇ ਤੇ ਗੁਨੇਗਾਰਾਂ ਨੂੰ ਸਜ਼ਾ ਮਿਲੇ ਤੇ ਜਿਹੜੇ ਵਿਚਾਰੇ ਚਲੇ ਗਏ ਆ ਉਹਨਾਂ ਨੂੰ ਸਰਕਾਰ ਕਿਸ ਬੰਨੇ ਲਾ ਪ੍ਰਧਾਨ ਜੀ ਇਹ ਵੀ ਚਰਚਾ ਕਿਸੇ ਸ਼ਰਾਬ ਡਿਸਟਿਲਰੀ ਵਾਲੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਚਰਚਾ ਨਹੀਂ ਹੈ ਸ਼ਰਾਬ ਆਈ ਉੱਥੋਂ ਹੈ ਸ਼ਰਾਬ ਤਾਂ ਕਿਸੇ ਡਿਸਟਿਲਰੀ ਜੁਈ ਆਈ ਹੈ ਔਰ ਅੱਜਕੱਲ ਕਿ ਪੋਣਾ ਕਿਦੋਂ ਜਾਂਦਾ ਕੋਈ ਕਰੇ ਡਿਸਟਿਲਰੀ ਲਈ ਬੈਠਾ ਹੈ ਤੇ ਜਾਂ ਫਿਰ ਸ਼ਰਾਬ ਉਸ ਵੱਡੀ ਫੈਕਟਰੀ ਜੋ ਕਿਤੇ ਆਈ ਹੈ हां ਇਹ ਚਰਚਾ ਹੈਗੀ ਹੈ ਕੱਲ ਪਰਸੋਂ ਦਾ ਮੈਂ ਸੋਸ਼ਲ ਮੀਡੀਆ ਤੇ ਦੇਖ ਰਿਹਾ ਕਿ ਵੱਡੇ ਕਿਸੇ ਕਾਰੋਬਾਰੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮੁੱਖ ਮੰਤਰੀ ਸਾਹਿਬ ਵੱਲੋਂ ਪਰ ਮੈਂ ਜਨਨਜ ਕਰਕੇ ਇਸ ਗੱਲ ਦਾ ਪਤਾ ਨਾ ਹੋਵੇ ਇਹ ਚਰਚਾ ਹੈ ਬਹੁਤ ਜ਼ਿਆਦਾ ਔਰ ਲੋਕਾਂ ਦੀ ਜਿਹੜੀ ਚਰਚਾ ਹੁੰਦੀ ਹੈ ਦੰਦ ਖੱਦਾ ਹੁੰਦੀ ਹੈ ਔਰ ਵਿੱਚ ਸੱਚਾਈ ਹੁੰਦੀ ਹੈ ਕਿਤੇ ਨਾ ਕਿਤੇ ਸੀਐਮ ਮਾਨ ਕੱਲ ਸਮਰੂਰ ਦੇ ਵਿੱਚ ਹੀ ਨਿਕਲ ਜਾਂਦੇ ਆ ਪੁਆਣੀਗੜ੍ਹ ਵੀ ਰੁਕਦੇ ਆ ਤੇ ਸੰਗਰੂਰ ਆਪਦੇ ਹਲਕੇ ਦੇ ਵਿੱਚ ਕਿੱਦਾਂ ਦੇ ਕਹਿ ਵਾਪਰ ਰਿਹਾ ਉੱਥੇ ਕੋਈ ਤਿਆਰ ਮੈਂ ਤਾਂ ਕਹਿੰਦਾ ਚੀਫ ਮਿਨਿਸਟਰ ਕਮ ਸੇ ਕਮ ਬਿਆਨ ਦੇ ਦਿੰਦਾ ਬਿਆਨ ਨਾ ਦਿੰਦੇ ਤਾਂ ਕਮ ਸੇ ਕਮ ਹੋਰ ਕੋਈ ਮੰਤਰੀ ਆ ਜਾਂਦਾ ਇੱਥੇ ਪੰਜ ਮੰਤਰੀ ਪਏ ਆ ਕੱਲ੍ਹ ਤੋਂ ਲੋਕਾਂ ਨੂੰ ਵੋਟਾਂ ਮੰਗਣ ਜਾਣੀਆਂ ਦਿੜ ਵਿੱਚ 55000 ਵੋਟਾਂ ਦੇ ਲੋਕਾਂ ਨੇ ਫਰਕ ਨਾਲ ਤੁਹਾਨੂੰ ਜਿਖਾਇਆ ਹੈ ਤੁਹਾਨੂੰ ਦੋ ਵਾਰ ਮੈਂਬਰ ਆਫ ਪਾਰਲੀਮੈਂਟ ਬਣਾਇਆ ਕਮ ਸੇ ਕਮ ਇੱਕ ਬਿਆਨ ਕਿ ਮੈਂ ਕਿਸੇ ਕੰਮ ਛਾਂ ਮੈਨੂੰ ਬੜਾ ਅਫਸੋਸ ਹੈ ਇਹ ਜੋ ਵੀ ਹੋਇਆ ਮੈਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਅਕਾ ਲੋਕਾਂ ਦੇ ਸਾਹਮਣੇ ਕਰਕੇ ਦੇਾਂਗਾ ਮੇਰੀ ਪੂਰੀ ਸਮਰਥਨ ਹੈ ਉਹਨਾਂ ਲੋਕਾਂ ਦੀ ਪਾਣੀ ਹਾਂਜੀ ਦਿਖ ਰਹੇ ਨੇ ਜੀ ਦਸਾਂ ਨੂੰ ਲੈ ਕੇ ਤੁਹਾਡਾ ਕੀ ਰਿਐਕਸ਼ਨ ਹੈ ਪਾਰਟੀ ਦਾ ਵੇਖੋ ਪਾਰਟੀ ਪਿੰਡ ਵਾਲਿਆਂ ਦੇ ਨਾਂ ਤੇ ਪਰਵਾਹ ਆ ਦੇਣਾ ਅਸੀਂ ਹੁਣ ਰਵੀ ਦੁਬਾਰਾ ਇੱਕ ਵਾਰ ਬਹੁਤ ਹੀ ਪੁੱਛ ਰਹੇ ਹਾਂ ਰਿਪੀਟ ਕਰੋ ਅਸੀਂ ਉਹਨਾਂ ਦੀ ਹਮਾਇਤ ਕਰਦੇ ਹਾਂ ਜੇ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਹਾਂ ਜੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਅਸੀਂ ਸਾਰੇ ਕਾਂਗਰਸੀ ਭਰਾ ਉਹਨਾਂ ਦੇ ਨਾਲ ਫਿਰ ਧਰਨੇ ਤੇ ਬੈਠਾਂਗੇ ਅਸੀਂ ਇਸ ਕਰਕੇ ਅਜੇ ਕਿਸੇ ਪ੍ਰਕਾਰ ਦਾ ਪੋਲੀਟੀਕਲ ਪੋਲੀਟੀਕਲ ਡਿਸੀਜਨ ਨਹੀਂ ਲੈ ਰਹੇ ਤਾਂ ਜੋ ਕਿਸੇ ਨੂੰ ਇਹ ਨਾ ਲੱਗੇ ਕਿ ਇਹ ਕੋਈ ਪੋਲੀਟੀਕਲ ਮਾਈਜਲੇਜ ਲੈਣਾ ਚਾਹੁੰਦੇ ਆ ਮੈਂ ਕੱਲ ਨਹੀਂ ਆਇਆ ਇਸ ਕਰਕੇ ਨਹੀਂ ਆਇਆ ਕਿ ਸ਼ਾਇਦ ਸਰਕਾਰ ਦਾ ਕੋਈ ਨੁਮਾਇੰਦਾ ਇੱਥੇ ਪਹੁੰਚੇਗਾ ਫਰਜ ਸਰਕਾਰ ਦੇ ਨੁਮਾਇੰਦੇ ਦਾ ਬੰਦਾ ਸੀ ਮੈਂ ਅੱਜ ਆਇਆ ਚੱਲ ਕੇ ਅੱਜ ਆਇਆ ਚੱਲ ਕੇ ਮੇਰੇ ਕੋਲੇ ਸਮਾਂ ਹੈਗਾ ਲੇਕਿਨ ਕਿਸੇ ਮੰਤਰੀ ਕੋਲੇ ਸਮਾਂ ਹੈ ਨਹੀਂ ਪਤਨ ਜੀ ਉਹ ਤਾਂ ਸੋਸ਼ਲ ਮੀਡੀਆ ਤੇ ਗਾਣੇ ਗਾ ਕੇ ਦਿਖ ਰਹੇ ਉਹ ਭਾਈ ਇਹ ਪਤਾ ਨਹੀਂ ਖਾਦਾ ਚਾਏ ਤਾਂ ਹੁਣ ਉਹਨਾਂ ਨੂੰ ਪਤਾ ਲੱਗ ਕਿਉਂਕਿ ਇੱਕ ਪਾਸੇ ਤਾਂ ਕੇਜਰੀਵਾਲ ਸਾਹਿਬ ਨੂੰ ਫੜ ਲਿਆ ਇੱਕ ਆਹ ਪਤਾ ਨਹੀਂ ਉਹਨੂੰ ਟੱਕਾ ਨਹੀਂ ਆਉਣਾ ਉਹਨਾਂ ਨੇ ਕਿਉਂ ਗਾਇਆ ਜਾਂ ਨਹੀਂ ਗਾਇਆ ਤਾਂ ਉਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ